ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਠੀਕ ਠਾਕ ਹੋ ਸਾਰੇ? ਜਿਹੜੇ ਵੀ ਵੀਰ ਮੇਰੇ ਪਿਆਰ ਕਰਦੇ ਨੇ, ਵੀਡੀਓ ਆਪਣੀ ਉਹਨਾਂ ਵਾਸਤੇ ਆ। ਤੇ ਹੁਣ ਪਸ਼ੂਆਂ ਦਾ ਡਰਾਈ ਟਾਈਮ ਅੱਜ ਗੱਲ ਕਰਦੇ ਹਾਂ ਡਰਾਈ ਪੀਰੀਅਡ ਦੀ। ਜਿਹੜਾ ਪਸ਼ੂ ਆਪਾਂ ਡਰਾਈ ਕਰਨੇ ਆ, ਸਾਰਿਆਂ ਦੇ ਹੀ ਪਸ਼ੂ ਡਰਾਈ ਹੋਣ ਲੱਗ ਪਏ। ਕਿਸੇ ਦਾ ਤਿੰਨ ਮਹੀਨੇ ਰਹਿੰਦੇ ਆ, ਕਿਸੇ ਦੇ ਚਾਰ ਮਹੀਨੇ ਰਹਿੰਦੇ ਆ। ਆਹ ਜਿਹੜਾ ਸਮਾਂ ਹੁੰਦਾ ਡਰਾਈ ਪੀਰੀਅਡ ਦਾ ਹੁੰਦਾ ਵੀ ਪਸ਼ੂਆਂ ਨੂੰ ਡਰਾਈ ਕਰਨਾ ਹੁੰਦਾ ਆਪਾਂ। ਤਾਂ ਡਰਾਈ ਦੇ ਵਿੱਚ ਤੁਸੀਂ ਕੀ ਦੇਖਣਾ ਹੈ ਵੀ ਇਹ ਸੋਚਣਾ ਵੀ ਤੁਸੀਂ ਪਸ਼ੂ ਡਰਾਈ ਕਰਨਾ ਹੈ ਜਾਂ ਬਿਮਾਰ ਕਰਨਾ। ਇੱਥੇ ਗੱਲ ਨਾ ਆ ਜਾਂਦੀ ਹੈ ਵੀ ਪਸ਼ੂ ਨੂੰ ਡਰਾਈ ਕਰੋਗੇ ਜਾਂ ਬਿਮਾਰ ਕਰੋਗੇ। ਤੇ ਕਈ ਬਾਈ, ਕਈ ਭੈਣ ਭਰਾ ਨਾ ਡਰਾਈ ਕਰਨ ਦਾ ਮਤਲਬ ਇਹ ਸਮਝਣ ਲਈ ਵੀ ਇਹਨੂੰ ਦੁੱਧੋਂ ਸੁਕਾਈਏ, ਇਹਦੀ ਖੁਰਾਕ ਬੰਦ ਕਰਕੇ, ਤੇ ਵੀ ਇਹਨੂੰ ਤੂੜੀ ਛੱਡ ਦਿਓ, ਪਾਣੀ ਨਾ ਪਿਓ ਇਹਨੂੰ। ਇਹ ਬਹੁਤ ਹੀ ਗਲਤ ਗੱਲ ਹੈ, ਇਹਨੂੰ ਸਮਝਣ ਦੀ ਲੋੜ ਹੈ। ਇਹ ਉਲਟਾ ਕੰਮ ਨਾ ਕਰਿਆ ਕਰੋ। ਤੇ ਕਈ ਵੀਰਾਂ ਦੀ ਸੋਚ ਆ, ਮੈਨੂੰ ਵੀ ਮਿਲਦੇ ਨੇ ਵੀ ਐਂ ਕਰ ਤੂੜੀ ਤੂੜੀ ਪਾਉਣ ਛੱਡ, ਕੱਲੀ ਤੂੜੀ ਛੱਡਦੇ ਇਹਨੂੰ ਤੇ ਪਾਣੀ ਬੰਦ ਕਰ ਦੇ, ਫੀਡ ਇਹਦੀ ਜਮਾਂ ਬੰਦ ਕਰ ਦੇ। ਦੇਖੋ, ਇਹ ਨਾ ਇੱਕ ਬਹੁਤ ਗਲਤ ਤਰੀਕਾ ਹੈ ਪਸ਼ੂ ਨੂੰ ਇਹ ਬਿਮਾਰ ਕਰਨ ਦਾ ਤਰੀਕਾ, ਸਟ੍ਰੈਸ ਦੇਣ ਦਾ। ਇਹਦੇ ਨਾਲ ਪਸ਼ੂ ਸਟ੍ਰੈਸ 'ਚ ਆਉਂਦਾ। ਇਹ ਗੱਲ ਸਮਝੋ, ਉਹਦੇ ਅੰਦਰ ਇੱਕ ਜਾਨ ਪਲ ਰਹੀ ਹੈ, ਉਹਨੂੰ ਤੁਸੀਂ ਸਮਝੋ ਕਿ ਉਹ ਇਕੱਲੀ ਗਾਂ ਹੀ ਨਹੀਂ, ਉਹਦੇ ਅੰਦਰ ਇੱਕ ਬੱਚਾ ਵੀ ਆ, ਉਹਨੇ ਉਹਨੂੰ ਵੀ ਪਾਲਣਾ। ਇੱਕ ਤਾਂ ਵਿਚਾਰੀ ਉਹ ਪਹਿਲਾਂ ਹੀ ਬੱਚੇ ਨੂੰ ਪਾਲ ਰਹੀ ਆ, ਇੱਕ ਉੱਤੋਂ ਤੁਸੀਂ ਉਹਦਾ ਪਾਣੀ ਬੰਦ ਕਰਕੇ, ਉਹਦੀ ਖੁਰਾਕ ਬੰਦ ਕਰਕੇ, ਉਹਦੀ ਉਹਨੂੰ ਤੂੜੀ ਪਾ ਕੇ ਉਹਨੂੰ ਹੋਰ ਸਟ੍ਰੈਸ ਦੇ ਰਹੇ ਹੋ। ਇੱਦਾਂ ਨਾ ਕਰਿਆ ਕਰੋ। ਪਸ਼ੂ ਨੂੰ ਹੌਲੀ ਹੌਲੀ ਦੁੱਧ ਘਟਾਉਂਦੇ ਜਾਓ, ਥੋੜ੍ਹੀ ਫੀਡ ਘਟਾਓ, ਥੋੜ੍ਹੀ ਤੂੜੀ ਦੀ ਮਾਤਰਾ ਵਧਾਓ। ਜੇ ਪਾਣੀ ਮੂਹਰੇ ਪਿਆ ਚੌਵੀ ਘੰਟੇ ਤਾਂ ਪਾਣੀ ਤਿੰਨ ਟਾਈਮ ਪਿਆਉਣ ਪਿਆਉਣਾ ਸ਼ੁਰੂ ਕਰ ਦਿਓ, ਪਰ ਪਾਣੀ ਪਿਆਓ ਥੋੜ੍ਹੀ ਅਤੇ ਡੇਢ ਤੋਂ ਦੋ ਕਿੱਲੋ ਡਰਾਈ ਫੀਡ ਉਹਨੂੰ ਜ਼ਰੂਰ ਪਾਓ, ਤਾਂ ਕਿ ਜਿਹੜਾ ਉਹਨੇ ਬੱਚਾ ਪਾਲਣਾ ਉਹਨੂੰ ਸਟ੍ਰੈਸ ਨਾ ਹੋਵੇ, ਉਹਨੂੰ ਆਪਣਾ ਪੇਟ ਵੱਢ ਕੇ ਨਾ ਖਵਾਉਣਾ ਪਵੇ। ਇਹ ਇੱਕ ਕੁਦਰਤੀ ਪ੍ਰਕਿਰਿਆ। ਜਦੋਂ ਤੁਸੀਂ ਡਰਾਈ ਕਰਦੇ ਹੋ ਪਸ਼ੂ ਨੂੰ, ਨਾਗਾ ਪਾਉਂਦੇ ਹੋ, ਤਾਂ ਜਿਹੜਾ ਉਹਦਾ ਮੈਮਰੀ ਹੈ, ਦਿਮਾਗ ਦੀ ਮੈਮਰੀ ਹੈ, ਤਾਂ ਉਹਦੇ ਵਿੱਚ ਮਤਲਬ ਕਿ ਇੱਕ ਐਟੋਮੈਟਿਕ ਇੱਕ ਸਿਸਟਮ ਹੈ, ਤਾਂ ਜਿਹੜਾ ਦਿਮਾਗ ਪਸ਼ੂ ਦਾ ਕੰਟਰੋਲ ਕਰਦਾ ਬ੍ਰੇਨ ਬ੍ਰੇਨ ਦੇ ਵਿੱਚੋਂ ਮਤਲਬ ਕਿ, ਤਾਂ ਉਹਨੂੰ ਇੱਕ ਸਾਇਰਨ ਐਟੋਮੈਟਿਕ ਹੀ ਸਾਇਰਨ ਜਾਂਦਾ ਕਿ ਵੀ ਚੱਡਾ ਖਾਲੀ, ਜਿਹੜਾ ਲੇਵਾ ਗਾ ਉਹ ਖਾਲੀ ਨਹੀਂ ਹੋਇਆ। ਤਾਂ ਪਸ਼ੂ, ਇਹ ਕੁਦਰਤੀ ਪ੍ਰਕਿਰਿਆ ਇੱਕ, ਤਾਂ ਪਸ਼ੂ ਦੁੱਧ ਦੇਣਾ ਆਪਣੇ ਆਪ ਹੀ ਬੰਦ ਕਰ ਦੇਵੇਗਾ। ਜੇ ਤੁਸੀਂ ਮਤਲਬ ਕਿ ਜਿਵੇਂ ਉਹਨੂੰ ਦੋ ਡੰਗ, ਤਿੰਨ ਡੰਗ, ਤੀਜੇ ਡੰਗ ਖਾਲੀ ਕਰਦੇ ਹੋ, ਚੌਥੇ ਡੰਗ ਕਰਦੇ ਹੋ, ਜਦੋਂ ਤੁਹਾਡਾ ਪੰਜ ਸੱਤ ਲੀਟਰ, ਦਸ ਲੀਟਰ ਵੀ ਰਹਿ ਗਿਆ, ਤਾਂ ਉਹਦੇ ਪ੍ਰੋਪਰ ਤਰੀਕੇ ਨਾਲ ਆਪਣੀਆਂ ਡਰਾਈ ਟਿਊਬਾਂ ਕੈਪਰਾਮਿਨ ਦੀਆਂ ਆਉਂਦੀਆਂ ਨੇ, ਚਾਰੇ ਥਣ ਚੰਗੀ ਤਰ੍ਹਾਂ ਸਾਫ਼ ਕਰਕੇ ਬੀਟਾਡੀਨ ਨਾਲ ਚਾਰੇ ਥਣਾਂ ਦੇ ਵਿੱਚ ਭਰ ਕੇ ਚੰਗੀ ਤਰ੍ਹਾਂ ਉੱਪਰ ਨੂੰ ਚੜ੍ਹਾ ਦਿਓ। ਉਸ ਤੋਂ ਬਾਅਦ ਜੇ ਦੁੱਧ ਲੀਕ ਹੋ ਰਿਹਾ ਤਾਂ ਲੀਕ ਹੋਣ ਤੋਂ ਨਾ ਡਰੋ, ਲੀਕ ਹੋ ਜਾਣ ਦੇ, ਅਕਸਰ ਉਹ ਦੁੱਧ ਦਿੰਦੀ ਆ, ਕੋਈ ਚੱਕਰ ਨਹੀਂ ਹੈਗਾ ਜੇ ਲੀਕ ਹੁੰਦਾ। ਸੋਡਾ ਸੋਡਾ ਧਿਆਨ ਸਿਰਫ ਇੱਕ ਚੀਜ਼ ਤੇ ਹੋਣਾ ਚਾਹੀਦਾ, ਮੋਟੈਟਸ ਤੇ, ਕਿ ਉਸ ਨੂੰ ਮੋਟੈਟਸ ਨਾ ਆਵੇ। ਇਸ ਚੀਜ਼ ਦੀ ਚੈਕਿੰਗ ਰੱਖੋ। ਜੇ ਦੁੱਧ ਲੀਕ ਹੋ ਰਿਹਾ, ਉਹ ਇੱਕ ਦੋ ਦਿਨ ਹੋਊਗਾ, ਉਸ ਤੋਂ ਬਾਅਦ ਐਟੋਮੈਟਿਕ ਹੀ ਇਹ ਕੁਦਰਤੀ ਪ੍ਰਕਿਰਿਆ, ਇਹ ਆਪਣੇ ਆਪ ਹੀ ਦੁੱਧ ਸੁੱਕ ਜਾਵੇਗਾ। ਤੁਸੀਂ ਉਸ ਨੂੰ ਧੱਕੇ ਨਾਲ ਦੁੱਧ ਹਟਾਉਣ ਦੀ ਕੋਸ਼ਿਸ਼ ਨਾ ਕਰੋ। ਇਹ ਇੱਕ ਬਹੁਤ ਗਲਤ ਤਰੀਕਾ ਪਸ਼ੂ 'ਤੇ ਸਟਰੈਸ ਦੇਣ ਦਾ, ਤਾਂ ਇਹਦੇ ਇਹਦਾ ਬਹੁਤ ਹੀ ਇਫੈਕਟ ਪੈਂਦਾ ਸਰੀਰ ਦੇ ਉੱਪਰ, ਜਿਹੜਾ ਤੁਸੀਂ ਧੱਕੇ ਨਾਲ ਦੁੱਧ ਹਟਾਉਂਦੇ ਹੋ। ਮੈਂ ਉਸ ਚੀਜ਼ ਦੀ ਗੱਲ ਕਰਦਾ ਜਿਹੜੀ ਮੈਂ ਭੁਗਤੀ ਹੋਵੇ। ਮੇਰੀ ਗਾਈ ਨੇ ਅੱਠਵੇਂ ਮਹੀਨੇ ਵਿੱਚ ਬੱਚਾ ਸਿੱਟਿਆ। ਜਾਤ ਦੀ ਉਹ ਵਧੀਆ ਸੀ, ਦੁੱਧੋਂ ਹਟ ਨਹੀਂ ਰਹੀ ਸੀ। ਮੈਂ ਉਹਦੇ ਉੱਤੇ ਸਟਰੈਸ ਪਾਈ ਤਾਂ ਮੈਨੂੰ ਇਹਦਾ ਨਤੀਜਾ ਮਿਲਿਆ। ਮੈਂ ਸਿਰਫ ਉਹ ਗੱਲ ਨਹੀਂ, ਮੈਂ ਇਹ ਸੁਣੀ ਸੁਣਾਈ ਗੱਲ ਕਦੇ ਨਹੀਂ ਕਰਦਾ, ਮੈਂ ਉਹ ਗੱਲ ਕਰਦਾ ਜਿਹੜੀ ਜਿਹੜੀ ਮੇਰੇ ਉੱਤੇ ਆਪ ਦੇ ਉੱਤੇ ਬੀਤੀਆਂ ਹੋਣ। ਅਤੇ ਇਸ ਚੀਜ਼ ਦੀ ਸਟਰੈਸ ਨਾ ਪਾਇਆ ਕਰੋ, ਇਹ ਇੱਕ ਕੁਦਰਤੀ ਪ੍ਰਕਿਰਿਆ। ਸਿਰਫ ਮੋਟੈਟਸ 'ਤੇ ਧਿਆਨ ਰੱਖਿਆ ਕਰੋ ਕਿ ਥਣ ਦੇ ਵਿੱਚ ਕੋਈ ਸਿੱਧੀ ਸੋਜ ਵਗੈਰਾ ਤਾਂ ਨਹੀਂ ਆ ਰਹੀ। ਜੇ ਲੀਕ ਹੋ ਰਿਹਾ, ਉਹ ਦੋ ਤਿੰਨ ਦਿਨ ਹੋਊਗਾ, ਕੋਈ ਚੱਕਰ ਨਹੀਂ। ਜਿਹੜਾ ਥਣਾਂ ਦੇ ਵਿੱਚੋਂ ਦੁੱਧ ਲੀਕ ਹੁੰਦਾ ਹੁੰਦਾ ਉਹ ਉਹ ਫਾਸਫੋਸ ਦੀ ਕਮੀ ਹੁੰਦੀ ਹੈ। ਉਹਦੇ ਪੰਜ ਦਿਨ ਵੀਹ ਵੀਹ ਐਮ ਐਲ ਫਾਸਫੋਸ ਲਾਓ, ਉਹ ਵੀ ਉਹ ਵੀ ਤੁਹਾਡਾ ਹਟ ਜੂਗਾ। ਜੇ ਕਿਸੇ ਦੀ ਗਾਈ ਬਹਿੰਦੀ ਹੈ, ਬਹਿ ਕੇ ਥਣਾਂ ਦੇ ਵਿੱਚੋਂ ਲੀਕ ਹੁੰਦਾ, ਉਹ ਐ ਨਹੀਂ ਹੁੰਦਾ ਵੀ ਚੱਡਾ ਭਰ ਗਿਆ, ਉਹ ਫਾਸਫੋਸ ਦੀ ਕਮੀ ਹੁੰਦੀ ਹੈ। ਉਹਦਾ ਫਾਸਫੋਸ ਵਿਟਾਮਿਨ ਸੀ ਪੂਰਾ ਕਰੋ, ਉਹ ਐਟੋਮੈਟਿਕ ਹੀ ਹਟ ਜਾਵੇਗਾ। ਇਹ ਇੱਕ ਜੈਨੇਟਿਕਸ ਚੀਜ਼ ਹੈ, ਇਹਨੂੰ ਤੁਸੀਂ ਸਮਝੋ ਅਤੇ ਫੀਡ ਕਿੱਲੋ ਦੋ ਕਿੱਲੋ ਪਾਇਆ ਕਰੋ ਤਾਂ ਕਿ ਉਹ ਉਹਨੂੰ ਬੱਚਾ ਪਾਲਣ ਦੇ ਵਿੱਚ ਕੋਈ ਤਰੀਕਾ ਨਾ ਹੋਵੇ। ਸਹੀ ਤਰੀਕੇ ਨਾਲ ਪਸ਼ੂ ਡਰਾਈ ਕਰਿਆ ਕਰੋ। ਅਤੇ ਧੰਨਵਾਦ। ਜੇ ਕਿਸੇ ਵੀਰ ਨੇ ਜਾਣਕਾਰੀ ਲੈਣੀ ਹੋਵੇ ਤਾਂ ਫੋਨ ਕਰ ਸਕਦਾ ਉਨਾਨਵੇਂ ਛੇ ਉਨਾਨਵੇਂ ਬਾਈ ਪੰਜ ਸੌ ਤੀਹ। ਅਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਅਤੇ ਸਬਸਕ੍ਰਾਈਬ ਕਰਿਆ ਕਰੋ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ ਸਾਰੇ ਵੀਰਾਂ ਦਾ, ਸਤਿ ਸ੍ਰੀ ਅਕਾਲ।